Hello students, this is Gurpreet. Welcome to my YouTube channel D Studies. ਅੱਜ ਦਾ ਜੋ ਆਪਣਾ ਵੀਡੀਓ ਰਹਿਣ ਵਾਲਾ ਹੈ, ਇਸ ਵਿੱਚ ਆਪਾਂ ਜੋ ਕਿ class sixth ਹੈਗੀ, ਉਸ ਦਾ ਜੋ ਕਿ S S T ਦਾ ਹੋਮਵਰਕ ਹੈ ਗਰਮੀ ਦੀਆਂ ਛੁੱਟੀਆਂ ਦਾ, ਉਸ ਨੂੰ ਆਪਾਂ ਅੱਜ ਸੋਲਵ ਕਰਾਂਗੇ। ਤਾਂ ਇਸ ਦੇ ਨਾਲ ਹੀ ਅਗਰ ਤੁਹਾਨੂੰ ਮੇਰੇ ਵੀਡੀਓਜ਼ ਅਤੇ ਮੇਰਾ ਕੰਟੈਂਟ ਪਸੰਦ ਆ ਰਿਹਾ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ ਅਤੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਲੇਟੈਸਟ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ। ਤਾਂ ਇਸ ਦੇ ਨਾਲ ਹੀ ਸ਼ੁਰੂ ਕਰਦੇ ਆਪਣੀ ਅੱਜ ਦੀ ਵੀਡੀਓ, ਜੋ ਕਿ ਹੈ class six ਦਾ S S T ਦਾ holiday homework, ਉਸ ਨੂੰ ਅੱਜ ਆਪਾਂ ਸੋਲਵ ਕਰਾਂਗੇ। ਤਾਂ ਨੰਬਰ ਇੱਕ ਤੇ ਹੈਗਾ, ਭਾਰਤ ਦੇ ਖਾਲੀ ਰਾਜਨੀਤਿਕ ਨਕਸ਼ੇ ਵਿੱਚ ਭਾਰਤ ਦੇ ਰਾਜ ਅਤੇ ਰਾਜਧਾਨੀਆਂ ਨੂੰ ਭਰਿਆ ਜਾਵੇ। ਤਾਂ ਇਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਤੁਸੀਂ ਕਿਸ ਤਰ੍ਹਾਂ ਜੋ ਕਿ ਮੈਪ ਦੇ ਵਿੱਚ ਜੋ ਕਿ ਰਾਜ ਤੇ ਰਾਜਧਾਨੀਆਂ ਫਿਲ ਕਰਨੀਆਂ ਆਈਆਂ। ਤਾਂ ਤੁਸੀਂ ਇਸ ਤਰ੍ਹਾਂ ਇੱਕ ਮੈਪ ਲੈ ਲੈਣਾਗਾ, ਉਸ ਵਿੱਚ ਜੋ ਕੀ ਹੈ ਤੁਸੀਂ ਆਪਣੇ ਜੋ ਕਿ ਰਾਜ ਅਤੇ ਰਾਜਧਾਨੀਆਂ ਗਾ ਉਸ ਨੂੰ ਫਿਲ ਕਰਨਾਗਾ। ਜਿਵੇਂ ਕਿ ਜੰਮੂ ਕਸ਼ਮੀਰ ਦੀ ਸ਼੍ਰੀਨਗਰ, ਰਾਜਸਥਾਨ ਦੀ ਜੈਪੁਰ, ਉੱਤਰ ਪ੍ਰਦੇਸ਼ ਦੀ ਲਖਨਊ, ਇਹ ਸਾਰੀਆਂ ਜੋ ਕਿ ਆਪਣੀਆਂ ਰਾਜ ਤੇ ਰਾਜਧਾਨੀਆਂ ਗਾ। ਇਸ ਤਰ੍ਹਾਂ ਤੁਸੀਂ ਕੀ ਆ ਇੱਕ ਮੈਪ ਲੈ ਲੈਣਾ, ਖਾਲੀ ਮੈਪ, ਉਸ ਵਿੱਚ ਤੁਸੀਂ ਇਹ ਫਿਲ ਕਰਨਾ। ਅਗਰ ਤੁਸੀਂ ਚਾਹੋ ਤਾਂ ਚਾਰਟ ਵੀ ਤਿਆਰ ਕਰ ਸਕਦੇ ਹੋਗੇ, ਇਸ ਤਰ੍ਹਾਂ ਮੈਪ ਬਣਾ ਕੇ ਉਸ ਵਿੱਚ ਬਣਾ ਸਕਦੇ ਹੋਗੇ। ਠੀਕ ਹੈ ਜੀ। ਅੱਗੇ ਨੰਬਰ ਦੋ ਤੇ ਆਪਣੇ ਪਿੰਡ, ਸਕੂਲ, ਕਸਬੇ ਦਾ ਨਕਸ਼ਾ ਬਣਾਇਆ ਜਾਵੇ। ਤਾਂ ਇਹ ਜੋ ਤੁਸੀਂ ਖੁਦ ਕਰਨਾ, ਜੋ ਤੁਹਾਡਾ ਪਿੰਡ ਹੈਗਾ, ਜਿੱਥੇ ਤੁਹਾਡਾ ਸਕੂਲ ਆ, ਜਿਹੜੇ ਕਸਬੇ 'ਚ ਤੁਸੀਂ ਰਹਿੰਦੇ ਹੋਗੇ, ਉਹਦਾ ਇੱਕ ਮੈਪ ਤਿਆਰ ਕਰਨਾ ਗਾ ਅਤੇ ਇਹ ਤੁਸੀਂ ਖੁਦ ਕਰਨਾ ਗਾ। ਨੈਕਸਟ ਚੱਲਦੇ ਆ ਨੰਬਰ ਤਿੰਨ 'ਤੇ, ਹੇਠ ਲਿਖੇ ਕਿਸੇ ਇੱਕ ਵਿਸ਼ੇ 'ਤੇ ਪੋਸਟਰ ਜਾਂ ਚਾਰਟ ਬਣਾਇਆ ਜਾਵੇ। ਤਾਂ ਤੁਸੀਂ ਪੋਸਟਰ ਤਿਆਰ ਕਰਨਾ ਜਾਂ ਚਾਰਟ ਬਣਾਉਣਾ ਗਾ ਕਿਸੇ ਵੀ ਇੱਕ ਵਿਸ਼ੇ 'ਤੇ। ਤੁਹਾਨੂੰ ਇਹ ਪੰਜ ਟੌਪਿਕਸ ਦਿੱਤੇ ਹੋਏ ਨੇ, ਤੁਸੀਂ ਇਹਨਾਂ ਪੰਜਾਂ ਦੇ ਵਿੱਚੋਂ ਕਿਸੇ ਵੀ ਇੱਕ 'ਤੇ ਚਾਰਟ ਬਣਾ ਸਕਦੇ ਹੋਗੇ। ਉਹ ਤੁਹਾਡੀ ਚੋਇਸ ਆ ਕਿ ਤੁਸੀਂ ਕਿਹੜਾ ਤੁਹਾਨੂੰ ਈਜ਼ੀ ਲੱਗਦਾ, ਕਿਹੜਾ ਤੁਹਾਨੂੰ ਵਧੀਆ ਲੱਗਦਾ, ਉਹ ਤੁਸੀਂ ਖੁਦ ਦੇਖਣਾ ਗਾ। ਤਾਂ ਇਹਦੇ ਵਿੱਚ ਮੈਂ ਤੁਹਾਨੂੰ ਆਈਡੀਆਜ਼ ਦੇ ਦਿੰਦੀ ਹਾਂ ਕਿ ਤੁਸੀਂ ਕਿਸ ਤਰ੍ਹਾਂ ਅਤੇ ਕਿਵੇਂ ਕਿਵੇਂ ਚਾਰਟ ਬਣਾ ਸਕਦੇ ਹੋਗੇ। ਤਾਂ ਪਹਿਲੇ ਨੰਬਰ 'ਤੇ ਹੈ ਗ੍ਰਹਿਾਂ ਨੂੰ ਆਕਾਰ ਅਨੁਸਾਰ ਦਰਸਾਉਣਾ। ਤਾਂ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਕਿਵੇਂ ਤੁਸੀਂ ਇਸ ਨੂੰ ਬਣਾ ਸਕਦੇ ਹੋਗੇ। ਤਾਂ ਤੁਸੀਂ ਇਸ ਤਰ੍ਹਾਂ ਜੋ ਕਿ ਆਪਣਾ ਚਾਰਟ ਤਿਆਰ ਕਰ ਸਕਦੇ ਹੋਗੇ, ਗ੍ਰਹਿਾਂ ਨੂੰ ਇਸ ਤਰ੍ਹਾਂ ਜੋ ਕਿ ਦਿਖਾ ਸਕਦੇ ਹੋਗੇ ਆਪਣੇ ਚਾਰਟ ਦੇ ਵਿੱਚ। ਤਾਂ ਇਹ ਇਸ ਤਰ੍ਹਾਂ ਤੁਹਾਡਾ ਚਾਰਟ ਤਿਆਰ ਹੋ ਜਾਵੇਗਾ, ਅਗਰ ਤੁਸੀਂ ਇਹ ਵਾਲਾ ਚਾਰਟ ਬਣਾਉਣਾ ਚਾਹੁੰਦੇ ਹੋ ਤਾਂ। ਅੱਗੇ ਨੰਬਰ ਦੋ ਤੇ ਹੈ ਚੰਨ ਦੀਆਂ ਵੱਖੋ ਵੱਖਰੀਆਂ ਅਵਸਥਾਵਾਂ ਦਾ ਚਾਰਟ ਬਣਾਉਣਾ ਗਾ ਤੁਸੀਂ। ਤਾਂ ਇਹ ਮੈਂ ਤੁਹਾਨੂੰ ਦੱਸ ਸਕਦੀ ਹਾਂ ਕਿਵੇਂ ਤੁਸੀਂ ਬਣਾ ਸਕਦੇ ਹੋਗੇ।
ਤਾਂ ਇਸ ਤਰ੍ਹਾਂ ਤੁਸੀਂ ਕੀ ਹੈ ਚੰਨ ਦੀਆਂ ਵੱਖਰੀਆਂ ਵੱਖਰੀਆਂ ਅਵਸਥਾਵਾਂ ਦਿਖਾ ਸਕਦੇ ਹੋਗੇ ਕਿ ਚੰਨ ਕਿਸ ਤਰ੍ਹਾਂ ਹੁੰਦਾ ਗਾ। ਤਾਂ ਮੈਂ ਤੁਹਾਡੀ ਸਿਰਫ ਹੈਲਪ ਕਰ ਸਕਦੀ ਹਾਂ ਕਿ ਇਸ ਨੂੰ ਬਣਾਉਣਾ ਤੁਸੀਂ ਖੁਦ ਹੈਗਾ, ਮੈਂ ਤੁਹਾਨੂੰ ਸਿਰਫ ਆਈਡੀਆ ਦੇ ਸਕਦੀ ਹਾਂ। ਹਾਂਜੀ, ਨੈਕਸਟ ਹੈ ਆਪਣਾ ਧਰਤੀ ਦੀਆਂ ਵਾਰਸ਼ਿਕ ਗਤੀਆਂ ਦਾ ਚਿੱਤਰ। ਤਾਂ ਇਹ ਦੇਖ ਲੈਂਦੇ ਆਪਾਂ ਕਿ ਇਹ ਤੁਸੀਂ ਕਿਵੇਂ ਤਿਆਰ ਕਰ ਸਕਦੇ ਹੋ ਉਹਦਾ ਚਾਰਟ। ਤਾਂ ਇਹ ਹੈ ਜੀ ਧਰਤੀ ਦੀਆਂ ਵਾਰਸ਼ਿਕ ਗਤੀਆਂ ਦਾ ਚਿੱਤਰ ਹੈ, ਜਿਹਨੂੰ ਤੁਸੀਂ ਡਾਊਨਲੋਡ ਕਰ ਸਕਦੇ ਹੋ ਗੂਗਲ ਤੋਂ ਵੀ ਤੇ ਜਾਂ ਫਿਰ ਤੁਸੀਂ ਸਟੇਸ਼ਨਰੀ ਸ਼ਾਪ ਤੋਂ ਚਾਰਟ ਲੈ ਸਕਦੇ ਹੋਗੇ ਇਹਦਾ, ਜੋ ਕਿ ਤੁਹਾਨੂੰ ਆਸਾਨੀ ਨਾਲ ਮਿਲ ਜੂਗਾ। ਤੇ ਇਸ ਤਰ੍ਹਾਂ ਤੁਸੀਂ ਕੀ ਹੈ ਇਹਦਾ ਚਾਰਟ ਬਣਾਉਣਾ ਗਾ ਤੇ ਇਸ ਦਾ ਨਾਮ ਜੋ ਕਿ ਰੱਖਣਾ ਗਾ ਤੇ ਇਸ ਨੂੰ ਹੈਡਿੰਗ ਦੇਣਾ ਗਾ। ਇਸ ਤਰ੍ਹਾਂ ਤੁਹਾਡਾ ਜੋ ਕਿ ਚਾਰਟ ਤਿਆਰ ਹੋ ਜਾਵੇਗਾ। ਨੈਕਸਟ ਹੈਗਾ ਨੰਬਰ ਚਾਰ ਤੇ ਪੁਰਾਤਨ ਪੱਥਰ ਯੁੱਗ ਦੇ ਔਜ਼ਾਰ। ਤੇ ਨਾਲ ਹੀ ਤੁਹਾਨੂੰ ਮੈਂ ਸ਼ੋਅ ਕਰਨ ਜਾ ਰਹੀ ਹਾਂ ਪਰਿਵਾਰਿਕ ਰੁੱਖ ਦਾ ਚਾਰਟ ਕਿ ਤੁਸੀਂ ਇਹ ਤਿਆਰ ਕਿਵੇਂ ਕਰਨਾ ਗਾ। ਠੀਕ ਹੈ ਜੀ। ਤੇ ਇਹ ਆ ਤੁਹਾਡੀ ਜੋ ਕਿ ਪੁਰਾਤਨ ਪੱਥਰ ਯੁੱਗ ਨਾਲ ਰਿਲੇਟਡ ਪਿਕਚਰਸ ਨੇ, ਇਹਨਾਂ ਨੂੰ ਤੁਸੀਂ ਆਸਾਨੀ ਨਾਲ ਗੂਗਲ ਤੋਂ ਡਾਊਨਲੋਡ ਕਰ ਸਕਦੇ ਹੋਗੇ। ਤਾਂ ਤੁਸੀਂ ਇਹਨਾਂ ਨੂੰ ਨਾਮ ਵੀ ਦੇਣਾ ਗਾ ਵੀ ਇਹ ਕੀ ਕੀ ਨਾਮ ਨਾਲ ਜਾਣੇ ਜਾਂਦੇ ਆ। ਠੀਕ ਹੈ ਜੀ, ਇਸ ਤਰ੍ਹਾਂ ਤੁਸੀਂ ਇਹ ਇਹਦਾ ਚਾਰਟ ਬਣਾਉਣਾ ਗਾ। ਨੈਕਸਟ ਹੈ ਆਪਣਾ ਜੋ ਕਿ ਪਰਿਵਾਰਿਕ ਰੁੱਖ ਬਣਾਉਣਾ। ਤੁਸੀਂ ਇਸ ਤਰ੍ਹਾਂ ਆਪਣੀ ਫੈਮਿਲੀ ਦੀ ਪਿਕਚਰਸ ਲਾਉਣੀਆਂ ਇੱਕ ਟਰੀ ਬਣਾ ਕੇ। ਤਾਂ ਇਸ ਤਰ੍ਹਾਂ ਤੁਹਾਡਾ ਜੋ ਕਿ ਪਰਿਵਾਰਿਕ ਰੁੱਖ ਦਾ ਚਿੱਤਰ ਆ ਜਾਂ ਚਾਰਟ ਆ, ਉਹ ਤਿਆਰ ਹੋ ਜਾਊਗਾ। ਇਸ ਤਰ੍ਹਾਂ ਤੁਸੀਂ ਆਪਣੀ ਤੇ ਆਪਣੀ ਫੈਮਲੀਜ਼ ਦੀਆਂ ਪਿਕਚਰਸ ਐਡ ਕਰਨੀਆਂ ਗਾ। ਇਹ ਤੁਹਾਡਾ ਪਰਿਵਾਰਿਕ ਰੁੱਖ ਦਾ ਚਾਰਟ ਬਣ ਜਾਊਗਾ। ਨੈਕਸਟ ਹੈਗਾ ਵੱਖ-ਵੱਖ ਮੌਸਮਾਂ ਦੀਆਂ ਤਸਵੀਰਾਂ ਇਕੱਠੀਆਂ ਕਰਕੇ ਇੱਕ ਕੋਲਾਜ ਬਣਾਇਆ ਜਾਵੇ। ਤਾਂ ਇਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਤੁਸੀਂ ਕਿਹੜੀਆਂ ਤਸਵੀਰਾਂ ਇਕੱਠੀਆਂ ਕਰਨੀਆਂ ਮੌਸਮਾਂ ਦੇ ਰਿਗਾਰਡਿੰਗ। ਤਾਂ ਨੰਬਰ ਪੰਜ ਤੇ ਵੀ ਦੇਖ ਲਓ, ਅਪ੍ਰੈਲ ਅਤੇ ਮਈ ਦੌਰਾਨ ਕਰਵਾਏ ਗਏ ਪਾਠਾਂ ਨਾਲ ਸੰਬੰਧਿਤ ਸਹੀ ਗਲਤ ਖਾਲੀ ਸਥਾਨ, ਸਹੀ ਮਿਲਾਨ ਤੇ ਛੋਟੇ ਵੱਡੇ ਪ੍ਰਸ਼ਨ ਉੱਤਰ ਤੁਸੀਂ ਯਾਦ ਕਰਨੇ ਹੈਗੇ। ਜੋ ਵੀ ਤੁਹਾਡਾ ਅਪ੍ਰੈਲ ਤੇ ਮਈ ਦੇ ਨਾਲ ਸਿਲੇਬਸ ਰਿਲੇਟਡ ਆ, ਉਹ ਇਹ ਤੁਹਾਡਾ ਜੋ ਕਿ ਯਾਦ ਕਰਨ ਵਾਲਾ ਕੰਮ ਹੈਗਾ। ਤਾਂ ਇਹ ਤੁਹਾਡੇ ਜੋ ਕਿ ਕਲਾਸ ਸਿਕਸ ਦਾ ਸਮਾਜਿਕ ਵਿਗਿਆਨ ਦਾ ਤੁਹਾਡਾ ਸਿਲੇਬਸ ਆ ਛੁੱਟੀਆਂ ਦਾ। ਤਾਂ ਮੈਂ ਤੁਹਾਨੂੰ ਦਿਖਾ ਦੇਵਾਂ ਕਿ ਵੱਖ-ਵੱਖ ਮੌਸਮਾਂ ਦੀਆਂ ਤਸਵੀਰਾਂ ਦੇ ਰਿਗਾਰਡਿੰਗ ਤੁਸੀਂ ਕੋਲਾਜ ਕਿਵੇਂ ਬਣਾਉਣਾ ਗਾ। ਹਾਂਜੀ, ਤਾਂ ਇਹ ਤੁਹਾਡੇ ਜੋ ਕਿ ਵੱਖ-ਵੱਖ ਮੌਸਮਾਂ ਦੇ ਨਾਲ ਸੰਬੰਧਿਤ ਤਸਵੀਰਾਂ ਗਾ। ਤਾਂ ਤੁਸੀਂ ਇਸ ਤਰ੍ਹਾਂ ਜੋ ਕਿ ਤਸਵੀਰਾਂ ਲੈ ਕੇ ਇੱਕ ਕੋਲਾਜ ਤਿਆਰ ਕਰਨਾ ਗਾ।
ਤੇ ਨਾਮ ਵੀ ਦੱਸਣਾ ਵੀ ਕਿਹੜਾ ਮੌਸਮ ਹੈਗਾ। ਠੀਕ ਹੈ ਜੀ, ਇਹ ਤੁਸੀਂ ਗੂਗਲ ਤੋਂ ਡਾਊਨਲੋਡ ਕਰ ਸਕਦੇ ਹੋ ਪਿਕਚਰਸ। ਤੇ ਇਸ ਦੇ ਨਾਲ ਹੀ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਆ ਨੈਕਸਟ ਵੀਡੀਓ ਵਿੱਚ। ਤਦ ਤੱਕ ਦੇ ਲਈ ਅਗਰ ਤੁਹਾਨੂੰ ਮੇਰੇ ਵੀਡੀਓਜ਼ ਤੇ ਕੰਟੈਂਟ ਪਸੰਦ ਆ ਰਿਹਾ ਹੈ ਤਾਂ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਲਓ। ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਇਸ ਦੇ ਨਾਲ ਹੀ stay blessed, keep smiling and keep growing. Thank you.